ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪੰਕਤੀ ਹੈ, ਥਾਪਿਆ ਨਾ ਜਾਏ ਕੀਤਾ ਨਾ ਹੋਏ। ਜਾਏ ਪਾਠ ਜੋ ਹੈ, ਜੱਜੇ ਨੂੰ ਕੰਨਾ ਲੰਮਾ ਬੋਲਣਾ ਹੈ ਅਤੇ ਈੜੀ ਦੀ ਸਿਹਾਰੀ ਆਪਣੇ ਆਪ ਠੀਕ ਬੋਲੀ ਜਾਵੇਗੀ। ਜਾਏ, ਇਹਨੂੰ ਜਾਏ ਪਾਠ ਨਹੀਂ ਬੋਲਣਾ, ਈੜੀ ਨੂੰ ਲਾਂ ਲੱਗ ਜਾਵੇਗੀ ਅਤੇ ਇੱਥੇ ਹੀ ਵਿਸਰਾਮ ਹੈ। ਇੱਕ ਦੀਰਘ ਮਾਤਰਾ ਹੁੰਦੀ ਹੈ, ਇੱਕ ਲਘੂ ਮਾਤਰਾ ਹੈ, ਜਿਵੇਂ ਪਿਛਲੀਆਂ ਵੀਡੀਓ ਵਿੱਚ ਦੱਸਿਆ ਸੀ। ਹਾਹੇ ਦੇ ਹੋੜਾ ਦੀਰਘ ਮਾਤਰਾ ਹੈ, ਹੋਏ ਇਸ ਤਰੀਕੇ ਨਾਲ ਬੋਲਣਾ ਹੈ। ਈੜੀ ਸਿਹਾਰੀ ਲਘੂ ਮਾਤਰਾ ਹੈ, ਇਹਦੀ ਥੋੜ੍ਹੀ ਆਵਾਜ਼ ਆਵੇਗੀ। ਸੋ ਇਸ ਢੰਗ ਦੇ ਨਾਲ ਇਸ ਪੰਕਤੀ ਦਾ ਉਚਾਰਨ ਹੈ। ਆਪੇ ਆਪ ਨਿਰੰਜਨ ਸੋਇ। ਆਪੇ ਆਪ, ਇੱਥੇ ਵਿਸਰਾਮ ਹੈ। ਨਿਰੰਜਨ, ਜੱਜੇ ਨੂੰ ਕੱਸ ਕੇ ਬੋਲਣਾ ਹੈ, ਜੇ ਪੋਲਾ ਬੋਲਾਂਗੇ ਤੇ ਯਈਏ ਦੀ ਆਵਾਜ਼ ਨਿਕਲ ਆਵੇਗੀ। ਸੋਇ, ਇਹ ਪਾਠ ਜਿਵੇਂ ਹੋਏ ਉਸੇ ਢੰਗ ਨਾਲ ਇਹਨੂੰ ਉਚਾਰਨ ਕਰਨਾ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ ਪਾਠ ਪੋਲਾ ਬੋਲਣਾ ਹੈ, ਸੇਵਿਆ ਪਾਠ ਦੇ ਉੱਤੇ ਵਿਸਰਾਮ ਹੈ, ਤਿੰਨ ਪਾਠ ਵੀ ਪੋਲਾ ਬੋਲਣਾ ਹੈ। ਨਾਨਕ ਗਾਵੀਐ ਗੁਣੀ ਨਿਧਾਨ। ਨਾਨਕ ਪਦ ਦੇ ਉੱਤੇ ਯਮਕ ਹੈ, ਗਾਵੀਐ ਪਦ ਦੇ ਉੱਤੇ ਵਿਸਰਾਮ ਹੈ ਅਤੇ ਗੁਣੀ ਨਿਧਾਨ ਪਾਠ ਪੜ੍ਹਨਾ ਹੈ, ਧੱਦੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ। ਸੁਣੀਐ ਪਾਠ ਦੇ ਉੱਤੇ ਵਿਸਰਾਮ ਹੈ, ਰਖੀਐ ਪਾਠ ਕੱਸ ਕੇ ਬੋਲਣਾ ਹੈ ਅਤੇ ਭਾਉ ਇਹ ਪਾਠ ਇਸ ਤਰ੍ਹਾਂ ਹੈ। ਦੁੱਖ ਪਰ ਹਰ ਸੁਖ ਘਰ ਲੈ ਜਾਏ। ਪਰ ਹਰ ਪਾਠ ਇਕੱਠਾ ਹੀ ਬੋਲਣਾ ਹੈ, ਪਰ ਹਰ ਵੱਖਰਾ ਵੱਖਰਾ ਨਹੀਂ ਬੋਲਣਾ, ਪਰ ਹਰ ਇੱਥੇ ਹੀ ਵਿਸਰਾਮ ਹੈ। ਸੁਖ ਘਰ ਇਸ ਤਰ੍ਹਾਂ ਬੋਲ ਕੇ ਲੈ ਜਾਏ, ਕਈ ਬੋਲ ਦਿੰਦੇ ਹਨ ਸੁਖ ਘਰ ਲੈ ਜਾਏ, ਸੁਖ ਘਰ ਲੈ ਜਾਏ। ਸੋ ਇਸ ਢੰਗ ਦੇ ਨਾਲ ਇਹਨੂੰ ਬੋਲਣ ਦਾ ਤਰੀਕਾ ਹੈ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਮੰਮੇ ਦੇ ਥੱਲੇ ਔਂਕੜ ਹੈ, ਖੱਖੇ ਦੀ ਆਵਾਜ਼ ਕੱਢਣੀ ਹੈ ਗੁਰਮੁਖ, ਅਤੇ ਨਾਦੰ ਪਾਠ ਬੋਲਣਾ ਹੈ, ਦੱਦੇ ਦੇ ਉੱਤੇ ਟਿੱਪੀ ਨੱਕ ਵਿੱਚ ਆਵਾਜ਼ ਕੱਢਣੀ ਹੈ। ਕਈ ਨਾਦੰਗ ਬੋਲ ਜਾਂਦੇ ਹਨ, ਪਿੱਛੇ ਗੱਗਾ ਲਗਾ ਦਿੰਦੇ ਹਨ। ਸੋ ਪਾਠ ਹੈ ਨਾਦੰ ਵੇਦੰ, ਵੇਦੰ ਦੇ ਉੱਤੇ ਵਿਸਰਾਮ ਹੈ। ਗੁਰਮੁਖ ਰਹਿਆ ਸਮਾਈ, ਰਾਰੇ ਨੂੰ ਮੁਕਤਾ ਬੋਲਣਾ ਹੈ। ਕਈ ਰਹਿਆ ਪੜ੍ਹ ਜਾਂਦੇ ਹਨ, ਰਾਰੇ ਨੂੰ ਸਿਹਾਰੀ ਲਾ ਦਿੰਦੇ ਹਨ, ਉਹ ਗਲਤ ਹੈ। ਕਈ ਰਿਹਾ ਪੜ੍ਹ ਜਾਂਦੇ ਹਨ, ਰਾਰੇ ਸਿਹਾਰੀ ਹਾਹੇ ਕੰਨਾਂ ਬੋਲ ਜਾਂਦੇ ਹਨ ਅਤੇ ਐੜੇ ਕੰਨਾਂ ਗੈਬ ਕਰ ਜਾਂਦੇ ਹਨ, ਇਸ ਕਰਕੇ ਰਹਿਆ ਪਾਠ ਹੈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰ ਈਸਰ, ਇੱਥੇ ਜਮਕ, ਗੁਰ ਗੋਰਖ ਫਿਰ ਜਮਕ, ਬਰਮਾ ਗੁਰ, ਇੱਥੇ ਵਿਸਰਾਮ ਲਗਾਉਣਾ ਹੈ। ਪਾਰਬਤੀ ਮਾਈ ਪਾਠ ਅਖੀਰ ਦੇ ਵਿੱਚ ਇਕੱਠਾ ਹੈ ਅਤੇ ਵਿਸਰਾਮ ਹੈ ਬਰਮਾ ਗੁਰ। ਹੁਣ ਵਾਲੇ ਜਿਹੜੇ ਸੰਥਿਆ ਕਰਾਉਣ ਵਾਲੇ ਅਤੇ ਕਰਨ ਵਾਲੇ ਗਲਤ ਵਿਸਰਾਮ ਲਗਾਉਂਦੇ ਹਨ, ਉਹ ਪੜ੍ਹਦੇ ਹਨ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਉਹ ਗੁਰ ਪਾਰਬਤੀ ਮਾਈ ਇਕੱਠਾ ਕਰਦੇ ਹਨ, ਲੇਕਿਨ ਜੋ ਸੁੱਧ ਪਾਠ ਅਤੇ ਮੁੱਖ ਪਾਠ ਸੰਥਿਆ ਵਾਲਾ ਹੈ ਉਹ ਬਰਮਾ ਗੁਰ, ਤੀਸਰਾ ਗੁਰ ਜਦੋਂ ਸ਼ਬਦ ਆਵੇਗਾ ਉੱਥੇ ਵਿਸਰਾਮ ਲੱਗੇਗਾ। ਪਾਰਬਤੀ ਮਾਈ ਅਲੱਗ ਬੋਲਣਾ ਹੈ, ਇਹ ਸਹੀ ਉਚਾਰਨ ਹੈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ। ਜੇ ਪਾਠ ਅਲੱਗ ਬੋਲਣਾ ਹੈ, ਕਈ ਜੇਹੋ ਪੜ੍ਹ ਜਾਂਦੇ ਹਨ, ਜੇ ਨੂੰ ਅਲੱਗ ਬੋਲ ਕੇ ਹਉ ਪਾਠ ਹੈ। ਜਾਣਾ ਆਖਾ ਨਾਹੀ, ਇੱਥੇ ਵਿਸਰਾਮ ਹੈ। ਕਹਿਣਾ ਕਥਨ ਇੱਦਾਂ ਬੋਲ ਕੇ ਫਿਰ ਜੋ ਅੱਗੇ ਨੰਨਾ ਹੈ ਇਹ ਮੁਕਤਾ ਅਲੱਗ ਬੋਲਣਾ ਹੈ। ਕਹਿਣਾ ਕਥਨ ਨਾ ਜਾਈ, ਇਸ ਤਰ੍ਹਾਂ ਪੜ੍ਹਨਾ ਹੈ। ਗੁਰਾ ਇੱਕ ਦੇਹ ਬੁਝਾਈ, ਪਾਠ ਹੈ ਗੁਰਾ। ਕਈ ਬਿੰਦੀ ਲਾ ਜਾਂਦੇ ਹਨ ਗੁਰਾਂ, ਅਤੇ ਹੁਣ ਵਾਲੇ ਸੰਥਿਆ ਵਾਲੇ ਵੀ ਕਈ ਗੁਰਾਂ ਪਾਠ ਲਗਾ ਦਿੰਦੇ ਹਨ, ਬਿੰਦੀ ਕੋਲੋਂ ਲਾ ਦਿੰਦੇ ਹਨ। ਸੋ ਇਸ ਕਰਕੇ ਗੁਰਾ ਪਾਠ ਬਿੰਦੀ ਤੋਂ ਬਿਨਾਂ ਪੜ੍ਹਨਾ ਹੈ। ਇੱਕ ਦੇਹ ਬੁਝਾਈ, ਬੁਝਾਈ ਪਾਠ ਕੱਸ ਕੇ ਬੋਲਣਾ ਹੈ। ਇਹਦਾ ਮਤਲਬ ਹੈ ਬੁੱਝਣਾ।
ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆ ਕਾ, ਥੋੜ੍ਹਾ ਜਿਹਾ ਰੁਕ ਕੇ ਇੱਕ ਦਾਤਾ ਅਲੱਗ ਬੋਲਣਾ ਹੈ। ਕਈ ਪੜ੍ਹਦੇ ਹਨ ਸਭਨਾ ਜੀਆ ਕਾ ਇੱਕ ਦਾਤਾ, ਜੋ ਕੱਕੇ ਕੰਨਾ ਹੈ ਇਹਨੂੰ ਜੀਆ ਦੇ ਨਾਲ ਹੀ ਪੜ੍ਹ ਜਾਣਾ ਹੈ। ਸਭਨਾ ਜੀਆ ਕਾ ਇੱਕ ਦਾਤਾ, ਇੱਥੇ ਵਿਸਰਾਮ ਹੈ। ਕਈ ਸੋਮੈ ਪਾਠ ਪੜ੍ਹਦੇ ਹਨ ਬਹੁਤੇ, ਸੱਸੇ ਦੇ ਹੋੜੇ ਨੂੰ ਅਲੱਗ ਬੋਲਣਾ ਹੈ, ਇੱਥੇ ਰੁਕਣਾ ਹੈ ਥੋੜ੍ਹਾ। ਮੈਂ ਪਾਠ ਪੜ੍ਹ ਕੇ ਵਿਸਰ ਨਾ ਜਾਈ, ਇਸ ਤਰ੍ਹਾਂ ਇਹ ਸ਼ੁੱਧ ਪਾਠ ਪੜ੍ਹਨਾ ਹੈ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਇ ਕਰੀ। ਤੀਰਥ ਨਾਵਾ, ਇਹਨੂੰ ਭਾਰਾ ਬੋਲਣਾ ਹੈ ਕਿਉਂਕਿ ਤੀਰਥ ਦੀ ਗੱਲ ਆਈ ਹੈ ਤੇ ਨਹਾਉਣ ਦੀ ਗੱਲ ਹੈ। ਤੀਰਥ ਨਾਵਾ, ਨਾਵਾ ਪਾਠ ਪੋਲਾ ਨਹੀਂ ਹੈ, ਨਾਵਾਂ ਪਾਠ ਪੜ੍ਹਦੇ ਹਨ ਬਿੰਦੀ ਲਾ ਕੇ, ਉਹ ਵੀ ਗਲਤ ਹੈ। ਨਾਵਾ ਪਾਠ ਹੈ ਭਾਰਾ। ਜੇ ਤਿਸ ਭਾਵਾ, ਇੱਥੇ ਵਿਸਰਾਮ ਹੈ। ਵਿਣ ਭਾਣੇ ਕੇ ਨਾਏ ਕਰੀ, ਨਾਏ ਇਹ ਪਾਠ ਇਸ ਤਰ੍ਹਾਂ ਬੋਲਣਾ ਹੈ, ਨਾਏ ਪੋਲਾ ਨਹੀਂ ਬੋਲਣਾ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਜੇਤੀ ਸਿਰਠ, ਸਿਰਠ ਪਾਠ ਠੱਠੇ ਨਾਲ ਹੈ, ਟੈਂਕਾ ਨਹੀਂ ਲਗਾਉਣਾ, ਸਿਰਟ ਨਹੀਂ ਕਹਿਣਾ, ਸਿਰਠ ਪਾਠ ਹੈ ਅਤੇ ਵੇਖਾ ਦੇ ਉੱਤੇ ਵਿਸਰਾਮ ਹੈ। ਵਿਣ ਕਰਮਾ ਇੱਥੇ ਜਮਕ ਹੈ ਕਿ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਤ ਵਿੱਚ ਇਹ ਪਾਠ ਇਕੱਠਾ ਬੋਲ ਕੇ ਥੋੜ੍ਹਾ ਜਿਹਾ ਗੈਪ ਦੇ ਕੇ ਵੱਖਰੇ ਵੱਖਰੇ ਬੋਲਣੇ ਹਨ। ਰਤਨ ਜਵਾਹਰ ਮਾਣਿਕ, ਬਹੁਤੇ ਬੋਲਣ ਦਾ ਢੰਗ ਹੈ ਮਤ ਵਿੱਚ ਰਤਨ ਜਵਾਹਰ ਮਾਣਕ, ਇਸ ਤਰ੍ਹਾਂ ਨਹੀਂ ਬੋਲਣਾ। ਮਤ ਵਿੱਚ ਰਤਨ ਜਵਾਹਰ ਮਾਣਿਕ ਅਤੇ ਮਾਣਿਕ ਪਾਠ ਅਣਾਣੇ ਦੀ ਸਿਹਾਰੀ ਦੀ ਆਵਾਜ਼ ਵੀ ਆਉਣੀ ਚਾਹੀਦੀ ਹੈ ਅਤੇ ਇੱਥੇ ਹੀ ਵਿਸਰਾਮ ਹੈ। ਜੇ ਇੱਕ ਗੁਰ ਕੀ ਸਿੱਖ ਸੁਣੀ, ਇਸ ਤਰੀਕੇ ਨਾਲ ਬੋਲਣਾ ਹੈ। ਗੁਰਾ ਇੱਕ ਦੇਹ ਬੁਝਾਈ, ਗੁਰਾ ਪਦ ਦੇ ਉੱਤੇ ਵਿਸਰਾਮ ਹੈ ਅਤੇ ਬੁਝਾਈ ਕੱਸ ਕੇ ਬੋਲਣਾ ਹੈ। ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਅਗਲੀ ਪੌੜੀ ਹੈ।
ਜੇ ਜੁਗ ਚਾਰੇ ਆਰਜਾ ਹੋਰਦ ਸੋਹਣੀ ਹੋਏ। ਜੇ ਪਾਠ ਅਲੱਗ ਬੋਲਣਾ ਹੈ, ਜੇ ਦੇ ਉੱਤੇ ਜਮਕ ਹੈ, ਜੇ ਜੁਗ ਇੱਦਾਂ ਇਕੱਠਾ ਨਹੀਂ ਹੈ। ਜੇ ਜੁਗ ਚਾਰੇ ਆਰਜਾ, ਜੁਗ ਪਾਠ ਕੱਸ ਕੇ ਹੈ, ਅੱਧਕ ਲਗਾ ਕੇ, ਆਰਜਾ ਦੇ ਉੱਤੇ ਵਿਸਰਾਮ ਹੈ। ਅਤੇ ਹੋਏ ਜਿਵੇਂ ਪਹਿਲਾਂ ਦੱਸਿਆ ਹੈ, ਹਾਹੇ ਦੇ ਹੋੜਾ ਲੰਮਾ ਬੋਲਣਾ ਹੈ ਉੱਪਰ ਨੂੰ ਅਤੇ ਈੜੀ ਦੀ ਆਵਾਜ਼ ਥੋੜ੍ਹੀ ਨਿਕਲਣੀ ਹੈ, ਹੋਏ। ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ। ਨਵਾ ਖੰਡਾ, ਨਵਾ ਦੇ ਉੱਤੇ ਬਿੰਦੀ ਲਾ ਕੇ ਨਵਾਂ ਨਹੀਂ ਬੋਲਣਾ, ਨਵਾ ਹੀ ਬੋਲਣਾ ਹੈ ਬਿੰਦੀ ਤੋਂ ਬਗੈਰ। ਜਾਣੀਐ ਪਦ ਦੇ ਉੱਤੇ ਵਿਸਰਾਮ ਹੈ। ਨਾਲ ਚੱਲੈ, ਚੱਲੈ ਪਾਠ ਕੱਸ ਕੇ ਬੋਲਣਾ ਹੈ। ਨਾਲ ਚੱਲੈ ਬੋਲ ਕੇ ਥੋੜ੍ਹਾ ਜਿਹਾ ਗੈਪ ਦੇ ਕੇ ਸਭ ਕੋਇ ਇਸ ਤਰ੍ਹਾਂ ਬੋਲਣਾ ਹੈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਚੰਗਾ ਨਾਉ ਰਖਾਏ ਕੈ, ਜੋ ਰਖਾਏ ਕੈ ਪਾਠ ਹੈ ਇਹ ਸੰਬੰਧਕ ਕਰਕੇ ਇਕੱਠਾ ਹੀ ਬੋਲਣਾ ਹੈ ਅਤੇ ਇੱਥੇ ਹੀ ਵਿਸਰਾਮ ਹੈ। ਜਸ ਪਾਠ ਪੋਲਾ ਬੋਲਣਾ ਹੈ, ਜਸ ਨਹੀਂ ਕਹਿਣਾ। ਅਤੇ ਜਗ ਲੇ, ਲੱਲੇ ਲਾਂ ਬੋਲ ਕੇ ਈੜੀ ਸਿਹਾਰੀ ਦੀ ਆਵਾਜ਼ ਵੀ ਆਉਣੀ ਚਾਹੀਦੀ ਹੈ। ਕਈ ਲੇ ਪੜ੍ਹ ਜਾਂਦੇ ਹਨ, ਲੱਲੇ ਲਾਂ ਈੜੀ ਸਿਹਾਰੀ ਛੱਡ ਹੀ ਜਾਂਦੇ ਹਨ, ਇਸ ਕਰਕੇ ਪਾਠ ਹੈ ਲੇ। ਜੇ ਤਿਸ ਨਦਰ ਨਾ ਆਵਈ ਤਾ ਵਾਤ ਨਾ ਪੁੱਛੈ ਕੇ। ਜੇ ਵੱਖਰਾ ਬੋਲ ਕੇ ਤਿਸ ਪਾਠ ਪੋਲਾ ਬੋਲਣਾ ਹੈ। ਆਵਈ ਪਦ ਦੇ ਉੱਤੇ ਵਿਸਰਾਮ ਹੈ, ਇਹਨੂੰ ਆਵੀ ਨਹੀਂ ਕਹਿਣਾ, ਆਵਈ ਐੜੇ ਕੰਨਾ ਵਾਵਾ ਈੜੀ ਬਿਹਾਰੀ ਆਵਈ ਇਸ ਤਰ੍ਹਾਂ ਬੋਲਣਾ ਹੈ ਅਤੇ ਇੱਥੇ ਵਿਸਰਾਮ ਹੈ। ਤੱਤਾ ਮੁਕਤਾ ਬੋਲਣਾ ਹੈ। ਤਾਂ ਵਾਤ ਨਾ ਪੁੱਛੈ ਕੇ, ਇਸ ਤਰ੍ਹਾਂ ਨਹੀਂ ਬੋਲਣਾ ਕਿ ਤਾਂ ਵਾਤ ਨਾ ਪੁੱਛੈ ਕੇ, ਸਮਝ ਨਹੀਂ ਲੱਗੇਗੀ ਵੀ ਕੀ ਬੋਲਿਆ ਹੈ। ਨਖੇੜ ਕਰਕੇ ਅਲੱਗ-ਅਲੱਗ ਬੋਲਣਾ ਹੈ, ਸਪੇਸ ਦੇ ਕੇ ਜਿਵੇਂ ਦਿੱਤੀ ਹੋਈ ਹੈ ਵਿੱਚ। ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ।
ਇਹਦਾ ਵਿਸਰਾਮ ਹੈ ਕੀਟ ਕਰ, ਇੱਥੇ ਵਿਸਰਾਮ ਹੈ। ਕਈ ਵੀ ਵਿਸਰਾਮ ਲਗਾ ਦਿੰਦੇ ਹਨ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਇਹ ਵਿਸਰਾਮ ਗਲਤ ਹੈ। ਕੀਟਾ ਅੰਦਰ ਕੀਟ ਕਰ, ਇੱਥੇ ਰੁਕਣਾ ਹੈ। ਅਤੇ ਹੋਰ ਧਿਆਨ ਰੱਖਣਾ ਹੈ, ਦੋਸ਼ੀ ਨਹੀਂ ਪੜ੍ਹਨਾ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਕੋਲੋਂ ਨਹੀਂ ਲਾਉਣੀ। ਦੋਸੀ ਪਾਠ ਹੈ, ਸੱਸਾ ਇਸ ਤਰ੍ਹਾਂ ਹੀ ਬੋਲਣਾ ਹੈ, ਬਿੰਦੀ ਨਾ ਲੱਗੇ। ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਨਾਨਕ ਇਸ ਤਰ੍ਹਾਂ ਬੋਲ ਕੇ ਯਮਕ ਲਗਾਉਣੀ ਹੈ। ਨਾਨਕ ਨਿਰਗੁਣ ਇਸ ਤਰ੍ਹਾਂ ਨਹੀਂ ਬੋਲਣਾ। ਨਾਨਕ ਨਿਰਗੁਣ ਗੁਣ ਕਰੇ, ਇੱਥੇ ਵਿਸਰਾਮ ਲਗਾ ਕੇ ਗੁਣਵੰਤਿਆ ਗੁਣ ਦੇ ਇਸ ਤਰ੍ਹਾਂ ਬੋਲਣਾ ਹੈ। ਅਤੇ ਧਿਆਨ ਰੱਖਣਾ ਹੈ, ਅਣਾਣਿਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਨਿਰਗੁਣ ਗੁਣ ਗੁਣਵੰਤਿਆ ਗੁਣ, ਇਸ ਤਰ੍ਹਾਂ ਅਣਾਣੇ ਲੱਗੇ ਹੋਏ ਹਨ। ਗੁਣ ਗੁਣ ਨਹੀਂ ਬੋਲਣਾ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਤੇਹਾ ਇਹ ਪਾਠ ਇਸ ਤਰ੍ਹਾਂ ਹੈ। ਕੋਇ ਨੰਨਾ ਮੁਕਤਾ ਨ ਸੁਝਈ, ਕੱਸ ਕੇ ਬੋਲਣਾ ਹੈ। ਸੁਝਈ ਇੱਥੇ ਵਿਸਰਾਮ ਲਗਾ ਕੇ ਜੱਜੇ ਸਿਹਾਰੀ ਬੋਲਣੀ, ਜੇ ਨਹੀਂ ਬੋਲਣਾ, ਜੇ। ਤਿਸ ਗੁਣ ਕੋਇ ਕਰੇ, ਕੋਇ। ਸੋ ਇਹਨਾਂ ਪੰਕਤੀਆਂ ਦਾ, ਸ਼ਬਦਾਂ ਦਾ ਆਪ ਜੀ ਨੇ ਧਿਆਨ ਰੱਖਣਾ ਹੈ। ਬੜੀ ਇਕਾਗਰਤਾ ਦੇ ਨਾਲ ਸਹਿਜ ਦੇ ਵਿੱਚ ਰਹਿ ਕੇ ਇਹ ਬਾਣੀ ਦੀ ਸੰਥਿਆ ਸਿੱਖਣ ਵਾਲੀ ਹੈ। ਸੋ ਆਪ ਜੀ ਨੇ ਹੋਰ ਸੰਗਤਾਂ ਤੱਕ ਵੀ ਇਹਨੂੰ ਸਾਂਝਾ ਕਰਨਾ ਹੈ, ਤਾਂ ਜੋ ਹੋਰ ਸੰਗਤਾਂ ਵੀ ਬਾਣੀ ਦਾ ਸ਼ੁੱਧ ਪਾਠ ਸਿੱਖ ਸਕਣ। ਅਗਲੀਆਂ ਪੌੜੀਆਂ ਅਗਲੀਆਂ ਵੀਡੀਓ ਵਿੱਚ ਆਪ ਜੀ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।